ਵਧੀਆ ਵਧੀਆ।
ਇਸੇ ਮਾਮਲੇ ਦੀ ਕਵਰੇਜ ਕਰ ਰਹੇ
ਉਹ ਕਿੱਧਰ ਗਈ ਆ ਜਿਹੜੀ ਇੱਥੇ ਖੜੀ?
ਪਰਚੇ ਉਹਨਾਂ ਦੇ ਕਰਨ ਵਾਲੇ ਆ, ਉਹਨਾਂ ਦੇ ਕਰੋ ਪਰਚੇ, ਲਾਈਵ ਵਾਲਿਆਂ ਦਾ ਕੀ ਪਰਚੇ ਕਰਨੇ ਆ?
ਕੌਣ?
ਆਣਾ ਉਹ ਬੋਲਦਾ ਉਹ ਪਿੱਛੇ ਤੋਂ ਹੀ।
ਵਧੀਆ। ਉਹ ਕਿੱਧਰ ਗਈ?
ਹਾਂ, ਚੱਲ ਕੋਈ ਨਹੀਂ, ਬਹਿ ਜਾ।
ਤੁਹਾਡਾ ਪਿੰਡ ਕਿਹੜਾ? ਤੁਹਾਡਾ ਪਿੰਡ ਕਿਹੜਾ?
ਬਠਿੰਡੇ ਮੈਂ ਵਿਆਹ ਕੇ ਆਈ ਸੀਗੀ 2014 ਦੀ।
ਅੱਛਾ।
ਮੈਂ ਨਿੱਕੇ ਨਿੱਕੇ ਜਵਾਕਾਂ ਨੂੰ ਤਿੰਨ ਰਾਤ ਕਚਹਿਰੀ 'ਚ ਧੱਕੇ ਖਾਂਦੀ ਫਿਰਦੀ ਆ। ਕਦੀ ਮੈਂ ਥਾਣਿਆਂ 'ਚ ਜਾਂਦੀ ਆ, ਕਦੀ ਮੈਂ ਕਿੱਥੇ ਜਾਂਦੀ ਆ। ਨਿੱਕੇ ਨਿੱਕੇ ਬੱਚੇ ਤੇ ਨਾ ਮੈਂ ਘਰ ਹੈਗਾ ਕਿਰਾਇਆ ਤੇ ਮੈਂ ਧੱਕੇ ਖਾਂਦੀ ਫਿਰਦੀ ਆ। ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਖੜੇ ਆ ਬਾਹਰ ਦੇ ਥੱਪੜ ਮਾਰਿਆ ਰਾਸ਼ਨ ਕਾਰਡ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਦੀ ਮੂੰਹ ਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ 2014 ਦੇ ਵਿੱਚ ਮੇਰੇ ਨਾਲ ਵਿਆਹ ਆਇਆ ਸੀ, 2022 ਦਾ ਇਸ ਮੁਲਾਜ਼ਮ ਦੇ ਨਾਲ ਨਹੀਂ ਲੱਗਦਾ।
ਆਈ ਹੋਈ ਹੋਵੇ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ, ਉਹ ਇੱਥੇ ਕੀ ਲੈਣ ਆਇਆ ਸੀ? ਉਹਨਾਂ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜੇ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ।
ਇੱਕ ਮਿੰਟ ਗੁਰਮੀਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜਾ ਜਿਹਾ ਜਾਣਕਾਰੀ ਦਿਓ ਅੱਜ ਜਿਹੜੀ
ਕੀ ਕਰਨਾ ਹੈ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆ ਗਾ, ਮੈਨੂੰ ਲੈ ਕੇ
ਤੁਹਾਨੂੰ ਕਿੰਨੇ ਟਾਈਮ ਤੋਂ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
ਹਿਸਾਬ ਨਹੀਂ ਦਿੱਤਾ। 2022 ਤੋਂ ਮੈਂ ਇਹਨਾਂ ਨੂੰ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖਿਆ ਸੀ ਮੈਂ ਉਦੋਂ
ਕੀ ਇੱਥੇ ਕੀ ਤੂੰ ਤੂੰ ਮੈਂ ਹੋਈ ਸੀ ਕਿ ਹੱਥੋਂ ਪਾਈ ਹੋ ਗਈ, ਕੀ ਹੋਇਆ?
ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਧਰ ਹੀ ਆਇਆ ਸੀਗਾ, ਪਰ ਸੀਟਾਂ ਲੈਣ ਆਈ ਸੀ। ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ ਸੀਗਾ? ਉਹ ਨਸ਼ਾ ਤਸਕਰ ਬਰਾਬਰ ਦਾ ਜ਼ਿੰਮੇਵਾਰ ਸੀਗਾ, ਉਹ ਖੁੱਲਾ ਤੁਰਿਆ ਫਿਰਦਾ ਗਾ। ਮੈਂ ਕੱਲ ਵੀ ਕਿਹਾ ਸੀ, ਉਹ ਖੁੱਲਾ ਤੁਰਿਆ ਫਿਰਦਾ। ਮੇਰੇ ਬੱਚੇ ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਾ ਨੂੰ ਸਾਨੂੰ ਕੁਛ ਵੀ ਕਰ ਸਕਦਾ ਗਾ, ਕੋਈ ਵੀ ਨੁਕਸਾਨ ਕਰ ਸਕਦਾ ਗਾ।
ਤੁਹਾਡੇ ਕੀ ਥੱਪੜ ਮਾਰਿਆ ਇਹਨਾਂ ਨੇ?
ਮੈਂ ਥੱਪੜ ਮਾਰਿਆ ਤੇ ਗੱਲ ਤੇ ਜ਼ੋਰ ਦੀ ਮੇਰਾ ਗਲਾ ਫੜਿਆ ਹੈਗਾ। ਮੇਰਾ ਫੋਨ ਹੈ, ਆ ਫੋਨ ਕੌਣ ਲੈ ਗਿਆ ਸਾਰਾ ਫੋਨ? ਮੇਰਾ ਕਿਸ਼ਤਾਂ ਨਹੀਂ ਭਰੀਆਂ। ਮੈਂ ਬੋਲ ਕੇ ਮੇਰਾ ਫੋਨ ਕਰਕੇ ਮੇਰੇ ਤੋਂ ਕੇ ਮਾਰਿਆ।
ਨਹੀਂ, ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੀ ਆ?
ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ
ਨਹੀਂ, ਚਿੱਟੇ ਦਾ ਕੀ ਸ਼ੱਕ ਸੀ?
2022 ਦਾ। 2022।
ਕੀ ਦੇਖਿਆ ਸੀ ਤੁਸੀਂ?
ਮੇਰੇ ਘਰੇ ਇੱਕ ਤਾਂ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸਾਨੂੰ ਬਲਵਿੰਦਰ ਸਿੰਘ।
ਕਿੱਥੇ ਬਲਵਿੰਦਰ?
ਵਰਦੀਆਂ ਪਈਆਂ ਇੱਥੇ ਹੀ ਸੀਗਾ, ਇੱਥੇ ਹੀ ਸੀਗਾ। ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾ ਗਾ। ਇੱਥੇ ਸੀ, ਕੀ ਕਰਦਾ ਸੀਗਾ ਉੱਤੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਤੋਂ ਬੱਚਾ?
ਥੱਪੜ ਮਾਰਿਆ ਮੇਰੇ ਜ਼ੋਰ 'ਚ, ਮੇਰਾ ਗਲਾ ਫੜਿਆ ਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਤਾਂ ਖੋਹ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ 2-2 ਕਰੋੜ ਦੀਆਂ ਕੋਠੀਆਂ ਨੇ, ਐਸ਼ ਨਹੀਂ ਕਰਦੀ। ਕਿੱਥੋਂ ਆਈਆਂ 2 ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਸਾਰਾ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਦੀ ਮਾਨਸਾ ਸੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ, ਲੋਕਾਂ ਨਾਲ ਲੇਸ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਚਾਰ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੀਆਂ, ਵਾਲ ਖੁੱਲੇ ਛੱਡ ਲੈ, ਵਰਦੀ ਪਾ ਕੇ ਰੀਲਾਂ ਬਣਾ ਕੇ। ਪੰਜਾਬ ਨੇ ਤੇ ਸਰਕਾਰ ਨੇ ਵਰਦੀ ਦਿੱਤੀ ਹੈ।
ਕੋਈ ਹੋਰ ਵੀ ਰਲਿਆ ਸੀ ਇਹਦੇ ਨਾਲ?
ਵਾਧੂ ਜਣੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, ਆਈਪੀਐਸ ਵੱਡੇ ਵੱਡੇ ਅਫਸਰ ਨੇ ਨਾਲ ਨੇ।
ਕੌਣ ਹੈ?
ਦੱਸੂਗੀ ਮੈਂ ਤਾਂ, ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨੀ ਪ੍ਰਾਪਰਟੀ ਬਣਾਈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ, 50,000 ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਸਾਰੇ ਇਹਦੇ ਕੋਲ, ਦੋ ਗੱਡੀਆਂ। ਵਰਨਾ ਗੱਡੀ ਚਿੱਟੀ, ਦਿੱਲੀ ਨੰਬਰ, ਬੁਲਟ, ਮੇਰੇ ਕੋਲ ਫੋਟੋਆਂ ਨੇ। ਬੁਲਟ ਸਕੂਟਰੀ ਰੋਲੈਕਸ ਦੀ ਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ 150 ਗਜ ਦਾ, 500 ਗਜ ਦਾ ਪਲਾਟ ਇਹਨੇ ਆਦਰਸ਼ ਨਗਰ ਦਿੱਤਾ ਆਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ ਇਹ?
ਇਹਨੇ ਮੈਨੂੰ ਪਹਿਲਾਂ ਵੀ, ਮੈਂ ਕਿਹਾ ਸਿਵਲ ਹਸਪੀਟਲ ਚੱਕ ਪਾਈ ਹੋਈ ਸੀ, ਡਾਕਟਰਾਂ ਵੱਲੋਂ ਵੀ, ਡਾਕਟਰ ਤੇ ਵੀ ਚਪੇੜ ਮਾਰੀ ਸੀ, ਡਾਕਟਰਾਂ ਵੱਲੋਂ ਵੀ ਪਰਚਾ ਦਰਜ ਹੈ ਇਹਦੇ ਉੱਤੇ। ਇਹਦਾ ਕੰਮ ਹੀ ਇਹ ਹੈ, ਹਰ ਜਗ੍ਹਾ ਧੌਂਸ ਜਮਾਉਂਦੀ ਹੈ।
ਆ ਜਾਓ ਉਰੇ, ਆ ਜਾਓ।
ਜੈਸਾ ਕਰ ਉਹ ਚੱਕੀ ਵੀ ਗਈ ਹੈ ਪਰ ਸਾਰਾ ਫੋਨ ਤੋੜਦਾ ਕੰਡੀ ਨੇ। ਸਾਰੀ ਜ਼ਿੰਦਗੀ ਬੋਲ
ਨਹੀਂ, ਤੁਹਾਡੇ ਘਰ ਵਾਲਾ ਐਂਬੂਲੈਂਸ ਚਲਾਉਂਦਾ ਸੀ?
ਐਂਬੂਲੈਂਸ ਡਰਾਈਵਰ ਸੀਗਾ।
ਇਹਨੂੰ ਕਿਵੇਂ ਮਿਲਿਆ?
ਉਹੀ ਤਾਂ ਗੱਲ ਹੈ, ਐਂਬੂਲੈਂਸ ਵਾਲੇ ਦਾ ਪੁਲਿਸ ਵਾਲੇ ਨਾਲ ਕੀ ਲੈਣਾ ਦੇਣਾ? ਐਂਬੂਲੈਂਸ ਦੇ ਵਿੱਚ ਚਿੱਟਾ ਸਪਲਾਈ ਕਰਦੇ ਸੀਗੇ। ਜਦੋਂ ਐਂਬੂਲੈਂਸਾਂ ਵੇਖਦੀਆਂ। ਬਲਵਿੰਦਰ ਸਿੰਘ ਉਰਫ ਸੋਨੂ, ਝੰਡੇ ਵਾਲਾ ਪਿੰਡ ਹੈ ਇਹਦਾ ਪਿੱਛੇ। ਇਹਦਾ ਸਰਸੇ ਵਿੱਚ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ, ਘੱਟੋ ਘੱਟ 100 ਪਰਚੇ ਦਰਜ ਨੇ ਇਸ ਬੰਦੇ ਦੇ, ਨਸ਼ਾ ਤਸਕਰੀ ਦੇ, 307 ਦੇ, ਨਾਜਾਇਜ਼ ਅਸਲਿਆਂ ਦੇ। ਆਰਮਜਟ ਗੋੜੀ ਥਾਣੇ ਦੇ ਵਿੱਚ FIR number 10, ਜਿੱਥੇ ਜੱਗੀ ਡੇਢ ਮਹੀਨਾ ਉੱਪਰ
ਹੈਂ? ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਕਰਤੇ ਕਰ। ਵਧੀਆ ਵਧੀਆ।
ਇਸੇ ਮਾਮਲੇ ਦੀ ਕਵਰੇਜ ਕਰ ਰਹੇ।
ਉਹ ਕਿੱਧਰ ਗਈ ਆ ਜਿਹੜੀ ਇੱਥੇ ਖੜੀ?
ਪਰਚੇ ਜਿਨ੍ਹਾਂ ਦੇ ਕਰਨ ਵਾਲੇ ਆ ਉਹਨਾਂ ਦੇ ਕਰੋ ਪਰਚੇ, ਲਾਈਵ ਵਾਲਿਆਂ ਦੇ ਤਾਂ ਕੀ ਪਰਚੇ ਕਰਨੇ ਆ।
ਕੌਣ?
ਆਣਾ ਉਹ ਬੋਲਦਾ ਉਹ ਪਿੱਛੇ ਤੋਂ ਹੀ।
ਵਧੀਆ। ਉਹ ਕਿੱਧਰ ਗਈ?
2022 ਦੀ ਮੈਂ ਇਹ ਨਸ਼ਾ ਵੇਚ ਮੇਰਾ ਘਰ ਖਰਾਬ ਕਰਤਾ, ਮੇਰੇ ਕਿੱਥੇ
ਹਾਂ, ਚੱਲ ਕੋਈ ਨਹੀਂ, ਬਹਿ ਜਾ।
2022 ਦੇ ਮੈਂ ਧੱਕੇ ਖਾਂਦੀ।
ਤੁਹਾਡਾ ਪਿੰਡ ਕਿਹੜਾ? ਤੁਹਾਡਾ ਪਿੰਡ ਕਿਹੜਾ?
ਬਠਿੰਡੇ ਮੈਂ ਵਿਆਹ ਕੇ ਆਈ ਸੀਗੀ 2014 ਦੀ।
ਅੱਛਾ।
ਮੈਂ ਨਿੱਕੇ ਨਿੱਕੇ ਜਵਾਕਾਂ ਨੂੰ ਤਿੰਨ ਰਾਤ ਕਚਹਿਰੀ 'ਚ ਧੱਕੇ ਖਾਂਦੀ ਫਿਰਦੀ ਆ। ਕਦੀ ਮੈਂ ਥਾਣਿਆਂ 'ਚ ਜਾਂਦੀ ਆ, ਕਦੀ ਮੈਂ ਕਿੱਥੇ ਜਾਂਦੀ ਆ। ਨਿੱਕੇ ਨਿੱਕੇ ਬੱਚੇ ਚੱਕੇ ਨਾ ਮੈਂ ਕੋਈ ਘਰ ਹੈਗਾ, ਕਿਰਾਇਆ ਤੇ ਮੈਂ ਧੱਕੇ ਖਾਂਦੀ ਫਿਰਦੀ ਆ। ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਖੜੇ ਆ ਮੁੰਡਾ ਤੇ ਥੱਪੜ ਮਾਰਿਆ ਰਾਸ਼ਨ ਕਾਰਡ ਪਰ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਦੀ ਮੂੰਹ ਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ 2014 ਦੇ ਵਿੱਚ ਮੇਰੇ ਨਾਲ ਵਿਆਹ ਆਇਆ ਸੀ, 2022 ਦਾ ਇਸ ਮੁਲਾਜ਼ਮ ਦੇ ਨਾਲ ਨਹੀਂ ਲੜਦਾ।
ਆਈ ਹੋਈ ਹੋਵੇ ਆਪਣੇ ਇੱਥੇ।
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ, ਉਹ ਇੱਥੇ ਕੀ ਲੈਣ ਆਇਆ ਸੀ? ਉਹਨਾਂ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜੇ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ। ਸਾਰੇ ਜਾਣੇ ਇਹ ਗੱਲ ਕਹਿੰਦੇ ਸੀ ਕਿ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂ ਸੀ।
ਇੱਕ ਮਿੰਟ ਗੁਰਮੀਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜਾ ਜਿਹਾ ਜਾਣਕਾਰੀ ਦਿਓ ਅੱਜ ਜਿਹੜੀ
ਅੱਜ ਇੱਥੇ ਕੀ ਕਰਨ ਆਇਆ ਸੀ ਬਲਵਿੰਦਰ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆ ਗਾ। ਮੈਂ ਇਹਨਾਂ ਨੂੰ ਲੈ ਕੇ ਕਿੱਥੇ ਫਿਰਾਂ?
ਤੁਹਾਨੂੰ ਕਿੰਨੇ ਟਾਈਮ ਤੋਂ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
ਹਿਸਾਬ ਨਹੀਂ ਦਿੱਤਾ ਗਾ। 2022 ਤੋਂ ਮੈਂ ਇਹਨਾਂ ਨੂੰ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖਿਆ ਹੱਥੀਂ ਮੈਂ ਉਦੋਂ ਦੀ ਰੌਲਾ ਪਾਈ ਜਾਂਦੀ ਸੀਗੀ।
ਕੀ ਇੱਥੇ ਕੀ ਤੂੰ ਤੂੰ ਮੈਂ ਹੋਈ ਸੀ ਕਿ ਹੱਥੋਂ ਪਾਈ ਹੋ ਗਈ, ਕੀ ਹੋਇਆ?
ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ। ਵਕੀਲ ਮੇਰਾ ਇੱਧਰ ਹੀ ਆਇਆ ਸੀਗਾ, ਮੈਂ ਰਸੀਦਾਂ ਲੈਣ ਆਈ ਸੀ। ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ ਸੀਗਾ? ਉਹ ਨਸ਼ਾ ਤਸਕਰ ਬਰਾਬਰ ਦਾ ਜ਼ਿੰਮੇਵਾਰ ਸੀਗਾ। ਉਹ ਖੁੱਲਾ ਤੁਰਿਆ ਫਿਰਦਾ ਗਾ। ਮੈਂ ਕੱਲ ਵੀ ਕਿਹਾ ਸੀ, ਉਹ ਖੁੱਲਾ ਤੁਰਿਆ ਫਿਰਦਾ। ਮੇਰੇ ਬੱਚੇ ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਾ ਇਨਸਾਨ ਕੁਛ ਵੀ ਕਰ ਸਕਦਾ ਗਾ, ਕੋਈ ਵੀ ਨੁਕਸਾਨ ਕਰ ਸਕਦਾ ਗਾ।
ਤੁਹਾਡੇ ਕੀ ਥੱਪੜ ਮਾਰਿਆ ਇਹਨਾਂ ਨੇ?
ਮੈਂ ਥੱਪੜ ਮਾਰਿਆ ਤੇ ਗੱਲ ਤੇ ਜ਼ੋਰ ਦੀ ਮੇਰਾ ਗਲਾ ਫੜਿਆ ਗਾ। ਮੇਰਾ ਫੋਨ ਆ ਫੋਨ ਕੌਣ ਲੈ ਗਿਆ? ਸਾਰਾ ਫੋਨ ਮੇਰਾ ਕਿਸ਼ਤਾਂ ਨਹੀਂ ਭਰੀਆਂ, ਮੈਂ ਗੋਲ ਦੇ ਮੇਰਾ ਫੋਨ ਫੜ ਕੇ ਮੇਰੇ ਤੋਂ ਲਾ ਕੇ ਮਾਰਿਆ।
ਨਹੀਂ, ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੀ ਆ?
ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ 8 ਵਜੇ ਫੜਿਆ।
ਨਹੀਂ, ਚਿੱਟੇ ਦਾ ਕੀ ਸ਼ੱਕ ਸੀ?
2022 ਦਾ, 2022 ਦਾ।
ਕੀ ਕੀ ਦੇਖਿਆ ਸੀ ਤੁਸੀਂ?
ਮੇਰੇ ਘਰੇ ਇੱਕ ਤਾਂ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸੋਨੂੰ ਕੁਲਵਿੰਦਰ ਸਿੰਘ, ਦੋਵੇਂ ਵਰਦੀਆਂ ਪਈਆਂ।
ਕਿੱਥੇ ਬਲਵਿੰਦਰ?
ਇੱਥੇ ਹੀ ਸੀਗਾ, ਇੱਥੇ ਹੀ ਸੀਗਾ। ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾ ਗਾ। ਇੱਥੇ ਸੀ, ਕੀ ਕਰਦਾ ਸੀਗਾ ਉੱਤੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਕੋਲ ਬੱਚਾ?
ਥੱਪੜ ਮਾਰਿਆ ਮੇਰੇ ਜ਼ੋਰ 'ਚ, ਮੇਰਾ ਗਲਾ ਫੜਿਆ ਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਦਿੱਤਾ ਖੋ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ 2-2 ਕਰੋੜ ਦੀਆਂ ਕੋਠੀਆਂ ਨੇ, ਐਸ਼ ਨਹੀਂ ਕਰਦੀ। ਕਿੱਥੋਂ ਆਈਆਂ 2 ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਸਾਰਾ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਦੀ ਮਾਨਸਾ ਸੀ ਕਰਦੀ, ਬਠਿੰਡੇ ਪੁਲਿਸ ਲਾਈਨ ਦੇ ਵਿੱਚ ਲੋਕਾਂ ਨਾਲ ਦੇਸ਼ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਚਾਰ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੀਆਂ, ਵਾਲ ਖੁੱਲੇ ਛੱਡ ਲੈ, ਵਰਦੀ ਪਾ ਕੇ ਰੀਲਾਂ ਬਣਾ ਕੇ। ਪੰਜਾਬ ਨੇ ਸਰਕਾਰ ਨੇ ਵਰਦੀ ਦਿੱਤੀ ਹੈ।
ਕੋਈ ਹੋਰ ਵੀ ਰਲਿਆ ਸੀ ਇਹਦੇ ਨਾਲ?
ਵਾਧੂ ਲੜੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, ਆਈਪੀਐਸ ਵੱਡੇ ਵੱਡੇ ਅਫਸਰ ਨੇ ਨਾਲ ਨੇ।
ਕੌਣ ਹੈ?
ਦੱਸੂਗੀ ਮੈਂ ਤਾਂ, ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨੀ ਪ੍ਰਾਪਰਟੀ ਬਣਾਈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ, 50,000 ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਸਾਰ ਇਹਦੇ ਕੋਲ, ਦੋ ਗੱਡੀਆਂ, ਵਰਨਾ ਗੱਡੀ ਚਿੱਟੀ ਦਿੱਲੀ ਨੰਬਰ ਬੁਲਟ, ਮੇਰੇ ਕੋਲ ਫੋਟੋਆਂ ਨੇ। ਬੁਲਟ ਸਕੂਟਰੀ ਰੋਲੈਕਸ ਦੀ ਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ 150 ਗਜ ਦਾ, 500 ਗਜ ਦਾ ਪਲਾਟ ਇਹਨੇ ਆਦਰਸ਼ ਨਗਰ ਦਿੱਤਾ ਆਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ ਇਹ?
ਇਹਨੇ ਮੈਨੂੰ ਪਹਿਲਾਂ ਵੀ, ਮੈਂ ਕਿਹਾ ਸਿਵਲ ਹਸਪਤਾਲ ਚੱਕ ਪਾਈ ਹੋਈ ਸੀ, ਡਾਕਟਰਾਂ ਵੱਲੋਂ ਵੀ, ਡਾਕਟਰ ਤੇ ਵੀ ਚਪੇੜ ਮਾਰੀ ਸੀ, ਡਾਕਟਰਾਂ ਵੱਲੋਂ ਵੀ ਪਰਚਾ ਦਰਜ ਹੈ ਇਹਦੇ ਉੱਤੇ। ਇਹਦਾ ਕੰਮ ਹੀ ਇਹ ਹੈ, ਹਰ ਜਗ੍ਹਾ ਧੌਂਸ ਜਮਾਉਂਦੀ ਹੈ।
ਆ ਜਾਓ ਉਰੇ, ਆ ਜਾਓ।
ਜੈਸਾ ਪਰ ਬਹੁਤ ਪਿਆਰੀ ਚੱਕੀ ਵੀ ਪਈ ਹੈ ਮਰੀ ਦੀ। ਸਾਰਾ ਫੋਨ ਤੋੜਦਾ।
ਸਾਰੀ ਜ਼ਿੰਦਗੀ ਹੋ ਗਈ
ਨਹੀਂ, ਤੁਹਾਡੇ ਘਰ ਵਾਲਾ ਐਂਬੂਲੈਂਸ ਚਲਾਉਂਦਾ ਸੀ?
ਐਂਬੂਲੈਂਸ ਡਰਾਈਵਰ ਸੀਗਾ।
ਇਹਨੂੰ ਕਿਵੇਂ ਮਿਲਿਆ?
ਉਹੀ ਤਾਂ ਗੱਲ ਹੈ, ਐਂਬੂਲੈਂਸ ਵਾਲੇ ਦਾ ਪੁਲਿਸ ਵਾਲੇ ਨਾਲ ਕੀ ਲੈਣਾ ਦੇਣਾ? ਐਂਬੂਲੈਂਸ ਦੇ ਵਿੱਚ ਚਿੱਟਾ ਸਪਲਾਈ ਕਰਦੇ ਸੀਗੇ। ਜਦੋਂ ਐਂਬੂਲੈਂਸਾਂ ਵੇਖਦੀਆਂ। ਬਲਵਿੰਦਰ ਸਿੰਘ ਉਰਫ ਸੋਨੂ ਝੰਡੇ ਵਾਲਾ ਪਿੰਡ ਹੈ ਇਹਦਾ ਪਿੱਛੇ। ਇਹਦਾ ਸੰਸੇ ਵਿੱਚ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ, ਘੱਟੋ ਘੱਟ 100 ਪਰਚੇ ਦਰਜ ਨੇ ਇਸ ਬੰਦੇ ਦੇ। ਨਸ਼ਾ ਤਸਕਰੀ ਦੇ 307 ਦੇ, ਨਜਾਇਜ਼ ਅਸਲਿਆਂ ਦੇ। ਆਰਮਜਟ ਗੋੜੀ ਥਾਣੇ ਦੇ ਵਿੱਚ FIR number 10, ਜਿੱਥੇ ਗੱਡੀ ਤੇ ਡੇਢ
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਕਰਤੇ ਕਰ। ਵਧੀਆ ਵਧੀਆ।
ਇਸੇ ਮਾਮਲੇ ਦੀ ਕਵਰੇਜ ਕਰ ਰਹੇ।
ਉਹ ਕਿੱਧਰ ਗਈ ਆ ਜਿਹੜੀ ਇੱਥੇ ਖੜੀ?
ਪਰਚੇ ਜਿਨ੍ਹਾਂ ਦੇ ਕਰਨ ਵਾਲੇ ਆ, ਉਹਨਾਂ ਦੇ ਕਰੋ ਪਰਚੇ, ਲਾਈਵ ਵਾਲਿਆਂ ਦੇ ਤਾਂ ਕੀ ਪਰਚੇ ਕਰਨੇ ਆ?
ਕੌਣ?
ਆਣਾ ਉਹ ਬੋਲਦਾ ਉਹ ਪਿੱਛੇ ਤੋਂ ਹੀ।
ਵਧੀਆ। ਉਹ ਕਿੱਧਰ ਗਈ?
2022 ਦੇ ਮੈਂ ਇਹ ਨਸ਼ਾ ਵੇਚ ਮੇਰਾ ਘਰ ਖਰਾਬ ਕਰਤਾ, ਮੇਰੇ ਕਿੱਥੇ। ਹਾਂ, ਚੱਲ ਕੋਈ ਨਹੀਂ, ਬਹਿ ਜਾ। 2022 ਦੇ ਮੈਂ ਧੱਕੇ ਖਾਂਦੀ।
ਤੁਹਾਡਾ ਪਿੰਡ ਕਿਹੜਾ? ਤੁਹਾਡਾ ਪਿੰਡ ਕਿਹੜਾ?
ਬਠਿੰਡੇ ਮੈਂ ਵਿਆਹ ਕੇ ਆਈ ਸੀਗੀ 2014 ਦੀ।
ਅੱਛਾ।
ਮੈਂ ਨਿੱਕੇ ਨਿੱਕੇ ਜਵਾਕਾਂ ਨੂੰ ਤਿੰਨ ਰਾਤ ਕਚਹਿਰੀ 'ਚ ਧੱਕੇ ਖਾਂਦੀ ਫਿਰਦੀ ਆ। ਕਦੀ ਮੈਂ ਥਾਣਿਆਂ 'ਚ ਜਾਂਦੀ ਆ, ਕਦੀ ਮੈਂ ਕਿੱਥੇ ਜਾਂਦੀ ਆ। ਨਿੱਕੇ ਨਿੱਕੇ ਬੱਚੇ ਚੱਕੇ ਨਾ ਮੈਂ ਕੋਈ ਘਰ ਹੈਗਾ ਕਿਰਾਇਆ ਤੇ ਮੈਂ ਧੱਕੇ ਖਾਂਦੀ ਫਿਰਦੀ ਆ। ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਖੜੇ ਆ ਮੁੰਡਾ ਤੇ ਕੰਮ ਕਰਵਾ ਲੈਣਾ ਰਾਸ਼ਨ ਚਾਰ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਦੀ ਮੂੰਹ ਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ 2014 ਦੇ ਵਿੱਚ ਮੇਰੇ ਨਾਲ ਵਿਆਹ ਆਇਆ ਸੀ, 2022 ਦਾ ਇਸ ਮੁਲਾਜ਼ਮ ਦੇ ਨਾਲ ਨਹੀਂ ਜਾਂਦਾ।
ਆਈ ਹੋਈ ਹੋਵੇ ਉਹ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ, ਉਹ ਇੱਥੇ ਕੀ ਲੈਣ ਆਇਆ ਸੀ? ਉਹਨਾਂ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜੇ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ।
ਇੱਕ ਮਿੰਟ ਗੁਰਮੀਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਕਰਨਾ ਹੈ?
ਥੋੜਾ ਜਿਹਾ ਜਾਣਕਾਰੀ ਦਿਓ ਅੱਜ ਜਿਹੜੀ
ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆ ਗਾ, ਮੈਂ ਇਹਨਾਂ ਨੂੰ ਲੈ ਕੇ ਕਿੱਥੇ ਫਿਰਾਂ?
ਤੁਹਾਨੂੰ ਤੁਹਾਨੂੰ ਕਿੰਨੇ ਟਾਈਮ ਤੋਂ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
ਹਿਸਾਬ ਨਹੀਂ ਦਿੱਤਾ। 2022 ਤੋਂ ਮੈਂ ਇਹਨਾਂ ਨੂੰ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖਿਆ ਹੱਥੀਂ ਮੈਂ ਉਦੋਂ ਦੀ ਰੌਲਾ ਪਾਈ ਜਾਂਦੀ ਸੀਗੀ।
ਕੀ ਇੱਥੇ ਕੀ ਤੂੰ ਤੂੰ ਮੈਂ ਹੋਈ ਸੀ ਕਿ ਹੱਥੋਂ ਪਾਈ ਹੋ ਗਈ, ਕੀ ਹੋਇਆ?
ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਧਰ ਹੀ ਆਇਆ ਸੀਗਾ, ਮੈਂ ਸੀਟਾਂ ਲੈਣ ਆਈ ਸੀ, ਬਲਵਿੰਦਰ ਸਿੰਘ ਹੀ ਚੱਕੀ ਲੈਣ ਆਇਆ ਸੀਗਾ। ਉਹ ਨਸ਼ਾ ਤਸਕਰ ਬਰਾਬਰ ਦਾ ਜ਼ਿੰਮੇਵਾਰ ਸੀਗਾ, ਉਹ ਖੁੱਲਾ ਤੁਰਿਆ ਫਿਰਦਾ ਗਾ। ਮੈਂ ਕੱਲ ਵੀ ਕਿਹਾ ਸੀ, ਉਹ ਖੁੱਲਾ ਤੁਰਿਆ ਫਿਰਦਾ। ਮੇਰੇ ਬੱਚੇ ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਾ ਇਨਸਾਨ ਕੁਛ ਵੀ ਕਰ ਸਕਦਾ ਗਾ, ਕੋਈ ਵੀ ਨੁਕਸਾਨ ਕਰ ਸਕਦਾ ਗਾ।
ਤੁਹਾਡੇ ਕੀ ਥੱਪੜ ਮਾਰਿਆ ਇਹਨਾਂ ਨੇ?
ਮੇਰੇ ਥੱਪੜ ਮਾਰਿਆ ਤੇ ਗਲ ਤੇ ਜ਼ੋਰ ਦੀ ਮੇਰਾ ਗਲਾ ਫੜਿਆ ਹੈਗਾ। ਮੇਰਾ ਫੋਨ ਹੈ ਆ, ਫੋਨ ਕੌਣ ਲੈ ਗਿਆ ਸਾਰਾ ਫੋਨ? ਮੇਰਾ ਕਿਸ਼ਤਾਂ ਨਹੀਂ ਭਰੀਆਂ ਮੈਂ ਫੋਨ ਦੇ, ਮੇਰਾ ਫੋਨ ਕਰਕੇ ਮੇਰੇ ਤੋਂ ਲਿਆ ਕੇ ਮਾਰਿਆ।
ਨਹੀਂ, ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੀ ਆ?
ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ 8 ਵਜੇ ਫੜਿਆ 2022 ਦਾ, 2022 ਦਾ।
ਨਹੀਂ, ਚਿੱਟੇ ਦਾ ਕੀ ਸ਼ੱਕ ਸੀ? ਕੀ ਕੀ ਦੇਖਿਆ ਸੀ ਤੁਸੀਂ?
ਮੇਰੇ ਘਰੇ ਇੱਕ ਕਿਤਾਬ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸਾਨੂੰ ਬਲਵਿੰਦਰ ਸਿੰਘ ਦੋਵੇਂ ਵਰਦੀਆਂ ਪਈਆਂ।
ਕਿੱਥੇ ਬਲਵਿੰਦਰ?
ਇੱਥੇ ਹੀ ਸੀਗਾ, ਇੱਥੇ ਹੀ ਸੀਗਾ। ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾ ਗਾ। ਇੱਥੇ ਸੀ, ਕੀ ਕਰਦਾ ਸੀਗਾ ਉੱਤੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਕੋਲ
ਥੱਪੜ ਮਾਰਿਆ ਮੇਰੇ ਜ਼ੋਰ ਦੀ, ਮੇਰਾ ਗਲਾ ਫੜਿਆ ਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਤਾਂ ਖੋ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ 2-2 ਕਰੋੜ ਦੀਆਂ ਕੋਠੀਆਂ ਨੇ, ਟਾਈਮ ਪਾਸ ਨਹੀਂ ਕਰਦੀ। ਕਿੱਥੋਂ ਆਈਆਂ 2 ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਸਾਰਾ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਦੀ ਮਾਨਸਾ ਸੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ, ਡਾਕਟਰ ਨਾਲ ਏਸੀ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਚਾਰ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੀਆਂ, ਵਾਲ ਖੁੱਲੇ ਛੱਡ ਲੈ, ਵਰਦੀ ਪਾ ਕੇ ਰੀਲਾਂ ਬਣਾ ਕੇ। ਪੰਜਾਬ ਨੇ ਸਰਕਾਰ ਨੇ ਵਰਦੀ ਦਿੱਤੀ ਹੈ।
ਕੋਈ ਹੋਰ ਵੀ ਰਲਿਆ ਸੀ ਇਹਦੇ ਨਾਲ?
ਵਾਧੂ ਜਣੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, ਆਈਪੀਐਸ ਵੱਡੇ ਵੱਡੇ ਅਫਸਰ ਇਹਦੇ ਨਾਲ ਨੇ।
ਕੌਣ ਹੈ?
ਦੱਸੂਗੀ ਮੈਂ ਤਾਂ, ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨੀ ਪ੍ਰਾਪਰਟੀ ਬਣਾਈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ, 50,000 ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਸਾਰੇ ਇਹਦੇ ਕੋਲ, ਦੋ ਗੱਡੀਆਂ, ਵਰਨਾ ਗੱਡੀ ਚਿੱਟੀ ਦਿੱਲੀ ਨੰਬਰ, ਬੁਲਟ, ਮੇਰੇ ਕੋਲ ਫੋਟੋਆਂ ਨੇ, ਬੁਲਟ ਸਕੂਟਰੀ ਰੋਲੈਕਸ ਦੀ ਨੇ, ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ 150 ਗਜ ਦਾ, 500 ਗਜ ਦਾ ਪਲਾਟ ਇਹਨੇ ਆਦਰਸ਼ ਨਗਰ ਦਿੱਤਾ ਆਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ ਇਹ?
ਇਹਨੇ ਮੈਨੂੰ ਪਹਿਲਾਂ ਵੀ, ਮੈਂ ਕਿਹਾ ਸਿਵਲ ਹਸਪਤਾਲ ਦਸਤਕ ਪਾਈ ਹੋਈ ਸੀ, ਡਾਕਟਰਾਂ ਵੱਲੋਂ ਵੀ, ਡਾਕਟਰ ਦੇ ਵਿੱਚ ਚਪੇੜ ਮਾਰੀ ਸੀ, ਡਾਕਟਰਾਂ ਵੱਲੋਂ ਵੀ ਪਰਚਾ ਦਰਜ ਹੈ ਇਹਦੇ ਉੱਤੇ। ਇਹਦਾ ਕੰਮ ਹੀ ਇਹ ਹੈ, ਹਰ ਜਗ੍ਹਾ ਧੌਂਸ ਜਮਾਉਂਦੀ ਹੈ।
ਆ ਜਾਓ ਉਰੇ, ਆ ਜਾਓ।
ਜੈਸਾ ਪਰ
ਨਹੀਂ, ਤੁਹਾਡੇ ਘਰ ਵਾਲਾ ਐਂਬੂਲੈਂਸ ਚਲਾਉਂਦਾ ਸੀ?
ਐਂਬੂਲੈਂਸ ਡਰਾਈਵਰ ਸੀਗਾ।
ਇਹਨੂੰ ਕਿਵੇਂ ਮਿਲਿਆ?
ਉਹੀ ਤਾਂ ਗੱਲ ਹੈ, ਐਂਬੂਲੈਂਸ ਵਾਲੇ ਦਾ ਪੁਲਿਸ ਵਾਲੇ ਨਾਲ ਕੀ ਲੈਣਾ ਦੇਣਾ? ਐਂਬੂਲੈਂਸ ਦੇ ਵਿੱਚ ਚਿੱਟਾ ਸਪਲਾਈ ਕਰਦੇ ਸੀਗੇ। ਜਦੋਂ ਐਂਬੂਲੈਂਸਾਂ ਵੇਖੀਆਂ। ਬਲਵਿੰਦਰ ਸਿੰਘ ਉਰਫ ਸੋਨੂ ਝੰਡੇ ਵਾਲਾ ਪਿੰਡ ਹੈ ਇਹਦਾ ਪਿੱਛੇ। ਇਹਦਾ ਸੰਸੇ ਵਿੱਚ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ, ਘੱਟੋ ਘੱਟ 100 ਪਰਚੇ ਦਰਜ ਨੇ ਇਸ ਬੰਦੇ ਦੇ। ਨਸ਼ਾ ਤਸਕਰੀ ਦੇ 307 ਦੇ, ਨਜਾਇਜ਼ ਅਸਲਿਆਂ ਦੇ। ਆਰਮਜਟ ਗੋੜੀ ਥਾਣੇ ਦੇ ਵਿੱਚ FIR number 10 ਜਿੱਥੇ ਗੱਡੀ ਤੇ ਡੇਢ
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਕਰਤੇ ਕਰ।